ਜਦੋਂ ਸਰਸਾ ਨਦੀ ਤੇ ਪਹੁੰਚੇ ਆ, ਭਾਈ ਦਇਆ ਸਿੰਘ ਨੂੰ ਕਹਿਣ ਲੱਗੇ ਵੀ ਦਇਆ ਸਿੰਘ ਜੀ, ਕਿਉਂਕਿ ਉਹ ਪ੍ਰਬੰਧਕ ਨੇ, ਪੰਜ ਪਿਆਰੇ ਪ੍ਰਬੰਧਕਾਂ ਨੂੰ ਕਿਹਾ ਜਾਂਦਾ। ਯਾਦ ਰੱਖਿਓ, ਸਾਨੂੰ ਉਲਝਾ ਕੇ ਰੱਖਤਾ, ਗੁਰਸਿੱਖੀ ਤੋਂ ਬਹੁਤ ਸਾਰਾ ਦੂਰ ਕਰ ਦਿੱਤਾ। ਸਾਡਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ, ਤੇ ਸਾਨੂੰ ਇਹ ਪਰੋਸਿਆ ਜਾਂਦਾ ਜੀ ਪੰਜ ਪਿਆਰੇ ਸਿੱਖਾਂ ਦਾ ਗੁਰੂ ਹੈ। ਜੇ ਪੰਜ ਪਿਆਰੇ ਸਿੱਖਾਂ ਦਾ ਗੁਰੂ ਆ ਤੇ ਆ ਗੁਰੂ ਗ੍ਰੰਥ ਸਾਹਿਬ ਕਿਹਨਾਂ ਦਾ ਗੁਰੂ ਫਿਰ? ਦੋ ਦੋ ਗੁਰੂ ਤੇ ਹੋ ਨਹੀਂ ਸਕਦੇ। ਪੰਜ ਪਿਆਰੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਤੋਂ ਚੱਲੇ ਆਉਂਦੇ ਆ, ਇਹ ਪ੍ਰਬੰਧਕ ਹੈ ਤੇ ਪ੍ਰਬੰਧਕਾਂ ਦੇ ਫੈਸਲੇ ਨੂੰ ਅਸੀਂ ਸਿਰ ਝੁਕਾਉਣਾ ਹੈ, ਪਰ ਗੁਰੂ ਦਾ ਆਸਾ ਜ਼ਰੂਰ ਰੱਖਣਾ ਵੀ ਗੁਰੂ ਦੀ ਕਸਵੱਟੀ ਤੇ ਪੂਰਾ ਉਤਰਦਾ। ਹੁਣ ਪੰਜ ਪਿਆਰੇ ਜਿਹੜੇ ਸਾਡੇ, ਉਹ ਕਿਸੇ ਝੂਠੇ ਸਾਧ ਨੂੰ ਮਾਫੀ ਦੇ ਦੇਣ, ਕਿਸੇ ਨੂੰ ਨਵਾਜੀ ਜਾਣ, ਕਿਸੇ ਦਾ ਪੱਖ ਪੂਰੀ ਜਾਣ, ਤੇ ਅਸੀਂ ਕਹੀਏ ਜੀ ਸਾਡੇ ਗੁਰੂ, ਗੁਰੂ ਏਦਾਂ ਦਾ ਕਦੀ ਨਹੀਂ ਹੋ ਸਕਦਾ, ਉਹ ਨਿਰਪੱਖ ਹੁੰਦਾ। ਯਾਦ ਰੱਖਿਓ, ਪ੍ਰਬੰਧਕ ਨੇ। ਗੁਰੂ ਸਾਹਿਬ ਜੀ ਨੇ ਭਾਈ ਦਇਆ ਸਿੰਘ ਨੂੰ ਕਿਹਾ ਕਿ ਪ੍ਰਬੰਧ ਕਰੋ, ਇੱਥੇ ਤੰਬੂ ਕਨਾਤਾਂ ਲਗਾਓ, ਸਟੇਜ ਲਗਾਓ। ਸੱਚੇ ਪਾਤਸ਼ਾਹ, ਉੱਪਰੋਂ ਬਾਰਿਸ਼ ਹੋ ਰਹੀ, ਪਿੱਛੇ ਫੌਜ ਚੜ੍ਹੀ ਹੋਈ ਹੈ, ਅੱਗੇ ਸਰਸਾ ਨਦੀ ਚੜ੍ਹੀ ਹੈ, ਤੇ ਇੱਥੇ ਤੰਬੂ ਕਨਾਤਾਂ। ਮਹਾਰਾਜ ਕਹਿਣ ਲੱਗੇ ਅੰਮ੍ਰਿਤ ਵੇਲਾ ਹੋ ਗਿਆ, ਅੰਮ੍ਰਿਤ ਵੇਲੇ ਦਾ ਨਿਤਨੇਮ ਹੋਣਾ ਇੱਥੇ। ਬੋਲੋ ਸਤਨਾਮ। ਆਪਾਂ ਕਈ ਵਾਰੀ ਲੇਟ ਸੋਈਏ ਨਾ ਤੇ ਸੁਬਾਹ ਉੱਠਦੇ ਨਹੀਂ, ਰਾਤੀ ਬੜੇ ਲੇਟ ਸੁੱਤੇ ਸਾਂ। ਮਹਾਰਾਜ ਸੱਚੇ ਪਾਤਸ਼ਾਹ ਸਾਰੀ ਰਾਤ ਦੇ ਜਾਗਣ ਦੇ ਕਹਿੰਦੇ ਅੰਮ੍ਰਿਤ ਵੇਲਾ ਹੋ ਗਿਆ। ਐਦਾਂ ਦਾ ਭਗਤ ਕੋਈ ਦੁਨੀਆ ਤੇ ਹੋਇਆ? ਇਹ ਤਿੰਨ ਗੁਣ ਗੁਰੂ ਗੋਬਿੰਦ ਸਿੰਘ ਜੀ ਦੇ ਇਕੱਠੇ ਹੀ ਆ, ਦਾਤਾ ਵੀ ਆ, ਭਗਤ ਵੀ ਆ ਤੇ ਸੂਰਮਾ ਵੀ ਆ। ਆਸਾ ਦੀ ਵਾਰ ਦਾ ਕੀਰਤਨ ਹੋਇਆ। ਕਲਗੀਧਰ ਪਾਤਸ਼ਾਹ ਜੀ ਨੇ ਆਪ ਸਰਿੰਦੇ ਨਾਲ ਕੀਰਤਨ ਕੀਤਾ ਆਸਾ ਦੀ ਵਾਰ ਦਾ। 1100 ਸਤਿਗੁਰੂ ਜੀ ਦੇ ਸਿਪਾਹੀ ਜਰਨੈਲ ਸਰਸਾ ਨਦੀ ਤੇ ਸ਼ਹੀਦ ਹੋ ਗਏ। ਆਪਾਂ ਕਦੀ ਸੋਚਿਆ ਆਸਾ ਦੀ ਵਾਰ ਦੀ ਭੇਟ ਕਿੰਨੀ ਹੈ? ਆਪਾਂ ਕੀ ਭੇਟਾ ਰੱਖਾਂਗੇ? 100, 500, 1000। ਕਲਗੀਧਰ ਪਾਤਸ਼ਾਹ ਜੀ ਨੇ ਆਸਾ ਦੀ ਵਾਰ ਦੀ ਭੇਟ ਚੜਾਤਾ 1100 ਸਿੱਖ। ਆਸਾ ਦੀ ਵਾਰ ਸੰਪੂਰਨ ਹੋਈ, ਜਾਇਜ਼ਾ ਲਿਆ ਫੌਜ ਦਾ। ਬਾਬਾ ਅਜੀਤ ਸਿੰਘ ਘੇਰੇ ਵਿੱਚ ਹੈ, ਬਾਬਾ ਉਦੇ ਸਿੰਘ ਘੇਰੇ ਵਿੱਚ ਹੈ, ਬਾਬਾ ਵਿਧੀ ਆਪਣਾ ਕੀ ਬਚਿੱਤਰ ਸਿੰਘ ਘੇਰੇ ਵਿੱਚ ਹੈ, ਹੋਰ ਵੀ ਬਹੁਤ ਸਾਰੇ, ਬਾਬਾ ਵੀਰ ਸਿੰਘ ਧੀਰ ਸਿੰਘ ਦੇ ਪਿਤਾ ਬਾਬਾ ਮੇਵਾ ਸਿੰਘ ਘੇਰੇ 'ਚ ਆ। ਕਲਗੀਧਰ ਦਾ ਹੁਕਮ ਹੋਇਆ ਬਾਬਾ ਜੀਵਨ ਸਿੰਘ ਹੁਣਾਂ ਨੂੰ ਕਿ ਜਾਓ ਘੇਰੇ ਚੋਂ ਕੱਢ ਕੇ ਲਿਆਓ।
ਮੂੰਹ ਵਿੱਚ ਘੋੜੇ ਦੀਆਂ ਵਾਗਾਂ ਪਾ ਕੇ ਤੇ ਦੋ ਹੱਥਾਂ ਨਾਲ ਕਿਰਪਾਨਾਂ ਫੜ ਕੇ ਬਾਬਾ ਜੀਵਨ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਕੁੱਦ ਗਏ। ਜਿਵੇਂ ਕਿਸਾਨ ਫਸਲ ਵੱਢਦਾ ਨਾ, ਵਾਹਣ ਪਾਈ ਤੁਰੇ ਜਾਂਦੇ ਨੇ। ਬਾਬਾ ਅਜੀਤ ਸਿੰਘ ਨੂੰ ਘੇਰੇ ਚੋਂ ਕੱਢਿਆ। ਬਾਬਾ ਅਜੀਤ ਸਿੰਘ ਨਾਲ ਹੋਏ, ਬਾਬਾ ਬਚਿੱਤਰ ਸਿੰਘ ਨੂੰ ਘੇਰੇ 'ਚ ਕੱਢਿਆ, ਪਰ ਉਹਨਾਂ ਦੀ ਧੌਣ ਤੇ ਬੜਾ ਸਖਤ ਵਾਰ ਹੋ ਗਿਆ। ਫਿਰ ਭਾਈ ਉਦੇ ਸਿੰਘ ਵੱਲ ਗਏ, ਉਦੋਂ ਨੂੰ ਭਾਈ ਉਦੇ ਸਿੰਘ ਸ਼ਹੀਦ ਹੋ ਗਏ। ਭਾਈ ਮੇਵਾ ਸਿੰਘ ਵੱਲ ਗਏ ਤੇ ਉਹ ਵੀ ਸ਼ਹੀਦ ਹੋ ਗਏ। ਆ ਕੇ ਸਾਰੀ ਕਹਾਣੀ ਦੱਸੀ ਸੱਚੇ ਪਾਤਸ਼ਾਹ ਨੂੰ। ਮਹਾਰਾਜ ਨੇ ਹੁਕਮ ਕੀਤਾ ਕਿ ਸਰਸਾ ਨਦੀ ਪਾਰ ਕਰਨੀ, ਜਿੱਦਾਂ ਹੁੰਦੀ ਹੋ ਜੋ ਠਿੱਲੋ ਵਿੱਚ। ਜਿਹੜੇ ਪੈਦਲ ਸੀ ਉਹਨਾਂ ਪੈਦਲ ਛਾਲਾਂ ਮਾਰਤੀਆਂ, ਜਿਹੜੇ ਘੋੜਿਆਂ ਵਾਲੇ ਸੀ ਘੋੜਿਆਂ ਸਣੇ ਛਾਲਾਂ ਮਾਰਤੀਆਂ। ਬਹੁਤੇ ਪੈਦਲ ਸੀ, ਘੋੜੇ ਬਹੁਤ ਸਵਾਰ ਘੱਟ ਸੀ। ਪੈਦਲਾਂ ਵਾਲੇ ਤਕਰੀਬਨ ਸਾਰੇ ਹੀ ਰੁੜ ਗਏ, ਘੋੜਿਆਂ ਵਾਲੇ ਵੀ ਕੁਝ ਰੁੜ ਗਏ, ਕੁਝ ਪਾਰ ਲੰਘ ਗਏ, ਕੁਝ ਦੂਰ ਜਾ ਕੇ ਨਿਕਲੇ। ਗੁਰੂ ਸਾਹਿਬ ਜੀ ਦੀ ਧਰਮ ਪਤਨੀਆਂ ਦੇ ਵਿੱਚੋਂ ਮਾਤਾ ਸਾਹਿਬ ਦੇਵਾ ਤੇ ਮਾਤਾ ਸੁੰਦਰੀ ਜੀ ਵੀ ਪਾਰ ਹੋ ਗਏ। 40 ਕੁ ਸਿੰਘ ਇੱਕ ਪਾਸੇ ਨਿਕਲੇ ਤੇ 40-25 ਇੱਕ ਪਾਸੇ ਨਿਕਲੇ, ਇਕੱਠੇ ਹੋ ਗਏ। ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ ਤੇ ਫਤਿਹ ਸਿੰਘ, ਮਾਤਾ ਗੁਜਰੀ ਜੀ, ਇਹ ਸਰਸਾ ਨਦੀ ਪਾਰ ਨਹੀਂ ਕਰ ਸਕੇ। ਹੋਰ ਵੀ ਬਾਬਾ ਜੀਵਨ ਸਿੰਘ ਜੀ ਦੇ ਛੋਟੇ ਪੁੱਤਰ ਗੁਰਦਿਆਲ ਸਿੰਘ, ਗੁਲਜ਼ਾਰ ਸਿੰਘ ਤੇ ਦੋ ਉਹਨਾਂ ਦੇ ਪੋਤਰੇ, ਪਤਨੀ, ਭਰਜਾਈ, ਭੂਆ, ਉਹਨਾਂ ਦੀ ਮਾਤਾ, ਇਹ ਵੀ ਸਰਸਾ ਨਦੀ ਪਾਰ ਨਹੀਂ ਕਰ ਸਕੇ ਕਿਉਂਕਿ ਸਾਹਿਬਜ਼ਾਦਿਆਂ ਦੀ ਰਾਖੀ ਕਰਨ ਗਏ ਆ। ਬੜਾ ਘਮਸਾਨ ਦਾ ਯੁੱਧ ਲੜਿਆ ਇਹਨਾਂ ਮਾਈਆਂ ਨੇ। ਆਪਣੇ ਬੱਚੇ ਨਹੀਂ ਸੰਭਾਲੇ, ਮੁਗਲਾਂ ਨੇ ਝਟਕਾ ਦਿੱਤੇ, ਵੱਢ ਦਿੱਤੇ, ਪਰ ਗੁਰੂ ਦੇ ਬੱਚਿਆਂ ਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ। ਪਹਾੜ ਦੇ ਓਹਲੇ ਕਰ ਦਿੱਤੇ। ਉਹ ਰਾਤ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਪਹਾੜ ਦੇ ਥੱਲੇ ਕੱਟੀ। ਅਗਲੇ ਦਿਨ ਕੰਮੂ ਮਾਛੀ ਦੀ ਬੇੜੀ ਦੇ ਰਾਹੀਂ, ਇੱਕ ਮਛੇਰਾ ਹੈ ਕੰਮੂ ਮਾਛੀ, ਰੋਪੜ ਦਾ ਰਹਿਣ ਵਾਲਾ, ਉਹਦੀ ਬੇੜੀ ਦੇ ਰਾਹੀਂ ਪਾਰ ਹੋਇਆ। ਅੱਗੇ ਸਤਿਗੁਰੂ ਜੀ ਸਰਸਾ ਨਦੀ ਪਾਰ ਕੀਤੀ। ਮਾਤਾਵਾਂ ਨੂੰ ਦੋਵਾਂ ਨੂੰ ਬਾਬਾ ਮਨੀ ਸਿੰਘ ਦੇ ਨਾਲ ਦਿੱਲੀ ਨੂੰ ਤੋਰਿਆ। ਉਹਨਾਂ ਦੇ ਅੰਗ ਰਕਸ਼ਕ ਬਾਬਾ ਵੀਰ ਸਿੰਘ, ਧੀਰ ਸਿੰਘ, ਚੂਹੜ ਸਿੰਘ, ਕਲਿਆਣ ਸਿੰਘ, ਦਲੀਪ ਸਿੰਘ, ਜਿਉਣ ਸਿੰਘ ਵਗੈਰਾ 25 ਸਿੰਘਾਂ ਦਾ ਜਥਾ ਉਹਨਾਂ ਦੀ ਸੁਰੱਖਿਆ ਵਾਸਤੇ ਅੰਗ ਰਕਸ਼ਕ ਬਣਾ ਕੇ ਤੋਰਿਆ। ਹੁਕਮਨਾਮਾ ਦਿੱਤਾ ਕਿ ਬਈ ਜਿੰਨਾ ਚਿਰ ਅਸੀਂ ਹੁਕਮ ਨਾ ਭੇਜੀਏ, ਤੁਸੀਂ ਆਉਣਾ ਨਹੀਂ।
ਹੁਣ 40 ਸਿੰਘ ਗੁਰੂ ਦੇ ਨਾਲ ਹੈ। ਇਥੋਂ ਨਿਹੰਗ ਖਾਨ ਦੀ ਹਵੇਲੀ ਪਹੁੰਚੇ ਆ। ਉੱਥੇ ਭਾਈ ਬਚਿੱਤਰ ਸਿੰਘ ਨੂੰ ਛੱਡ ਦਿੱਤਾ ਕਿਉਂਕਿ ਗੰਭੀਰ ਜ਼ਖਮੀ ਆ। ਆਪ ਜੰਗਲ ਦੇਸ਼ ਨੂੰ ਆਏ। ਇੱਥੇ ਚਮਕੌਰ ਨਗਰ ਦੇ ਵਿੱਚ ਕੱਚੀ ਹਵੇਲੀ ਹੈ। ਸਾਧ ਸੰਗਤ ਜੀ, ਇਹ ਹਵੇਲੀ ਭਾਈ ਬੁੱਧੀ ਚੰਦ ਦੀ ਹੈ। ਇਹ ਬਰਾਦਰੀ ਦਾ ਚਮਾਰ ਹੈ। ਚਮਾਰਾਂ ਦਾ ਅੱਜ ਵੀ ਵਿਹੜਾ ਹੈ ਉੱਥੇ, ਉਹ ਮਹੱਲਾ ਸਾਰਾ ਚਮਾਰਾਂ ਦਾ। ਦੋ ਮੰਜ਼ਲੀ ਹਵੇਲੀ ਬਣਾਈ ਹੈ ਕੱਚੀ, ਟਿੱਬੇ ਦੇ ਉੱਤੇ ਬਣਾਈ ਹੈ। ਗੁਰੂ ਤੇਗ ਬਹਾਦਰ ਸਾਹਿਬ ਤੋਂ ਚਰਨ ਪਾਹੁਲ ਲੈ ਕੇ ਸਿੱਖ ਸਜੇ ਆ। ਅਰਦਾਸਾ ਕੀਤਾ ਕਿ ਹਵੇਲੀ ਬਣ ਕੇ ਤਿਆਰ ਹੋਵੇਗੀ ਤੇ ਸਭ ਤੋਂ ਪਹਿਲਾਂ ਇੱਥੇ ਗੁਰੂ ਚਰਨ ਪਾਏਗਾ, ਇਹਨੂੰ ਹਵੇਲੀ ਨੂੰ ਪਵਿੱਤਰ ਕਰੇਗਾ, ਫਿਰ ਇੱਥੇ ਪਰਿਵਾਰ ਨੂੰ ਵਸਾਵਾਂਗੇ। ਪਰ ਜਦੋਂ ਨੂੰ ਹਵੇਲੀ ਤਿਆਰ ਹੋਈ, ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੋ ਗਏ। ਨਿਰਾਸ਼ ਹੋ ਗਿਆ ਬੁੱਧੀ ਚੰਦ। ਕਾਫੀ ਸਮੇਂ ਬਾਅਦ ਉਹਨੂੰ ਪਤਾ ਚੱਲਿਆ ਕਿ ਗੁਰੂ ਕਲਗੀਧਰ ਪਾਤਸ਼ਾਹ ਜਦੋਂ ਭੰਗਾਣੀ ਦਾ ਯੁੱਧ ਲੜ ਕੇ ਪਾਉਂਟਾ ਸਾਹਿਬ ਤੋਂ ਆ ਰਹੇ, ਚੰਡੀਗੜ੍ਹ ਦੇ ਕੋਲ ਇੱਕ ਨਾਢਾ ਲੁਬਾਣਾ ਸਿੱਖ ਹੋਇਆ। ਉਹਦੀਆਂ ਆਟੇ ਵਾਲੀਆਂ ਚੱਕੀਆਂ ਸੀ ਜਿਹੜੀਆਂ ਬਲਦਾਂ ਤੇ ਚੱਲਦੀਆਂ ਸੀ, ਖਰਾਸ ਕਹਿੰਦੇ ਹੁੰਦੇ ਸੀ ਉਹਨਾਂ ਨੂੰ। ਬੜਾ ਵੱਡਾ ਠੇਕੇਦਾਰ ਸੀ, ਮੁਗਲ ਫੌਜ ਨੂੰ ਆਟਾ ਸਪਲਾਈ ਕਰਦਾ ਸੀ। ਉਹਨੇ ਕਲਗੀਧਰ ਦੇ ਚਰਨਾਂ 'ਚ ਅਰਦਾਸ ਕੀਤੀ ਵੀ ਮੇਰੇ ਕੋਲੋਂ ਲੰਗਰ ਛਕ ਕੇ ਜਾਣਾ। ਤੇ ਇਥੋਂ ਭਾਈ ਬੁੱਧੀ ਚੰਦ ਨੂੰ ਪਤਾ ਚੱਲਿਆ, ਹੌਸਲਾ ਜਿਹਾ ਕਰਕੇ ਉੱਥੇ ਪਹੁੰਚਿਆ, ਗੁਰੂ ਕਲਗੀਧਰ ਨੂੰ ਸਾਰੀ ਮਿੱਥਿਆ ਸੁਣਾਈ ਤੇ ਬੇਨਤੀ ਕੀਤੀ, ਤੁਸੀਂ ਇਸ ਗੜ੍ਹੀ 'ਚ ਚਰਨ ਪਾਓ। ਮਹਾਰਾਜ ਇੱਥੇ ਆਏ, ਬੁੱਧੀ ਚੰਦ ਬੜੀ ਰੀਝ ਨਾਲ ਸਾਰੀ ਗੜ੍ਹੀ ਦੇ ਦਰਸ਼ਨ ਕਰਾ ਰਿਹਾ ਤੇ ਮਹਾਰਾਜ ਵੀ ਬੜੀ ਰੀਝ ਨਾਲ ਦੇਖ ਰਹੇ ਆ। ਹੁਣ ਬੁੱਧੀ ਚੰਦ ਨੂੰ ਐ ਲੱਗਿਆ ਵੀ ਇਹ ਗੜ੍ਹੀ ਕਲਗੀਧਰ ਨੂੰ ਪਸੰਦ ਬੜੀ ਆ ਗਈ ਆ। ਤੇ ਭਾਈ ਬੁੱਧੀ ਚੰਦ ਨੇ ਉਸ ਗੜ੍ਹੀ ਦੀਆਂ ਚਾਬੀਆਂ ਲਿਆ ਕੇ ਗੁਰੂ ਦੇ ਚਰਨਾਂ 'ਚ ਰੱਖ ਦਿੱਤੀਆਂ ਵੀ ਸੱਚੇ ਪਾਤਸ਼ਾਹ, ਇਹ ਤੁਹਾਨੂੰ ਭੇਟ ਕੀਤੀ। ਇਹ ਉਦੋਂ ਦੀ ਭਾਈ ਬੁੱਧੀ ਚੰਦ ਦੀ ਭੇਟ ਕੀਤੀ ਹੋਈ ਹਵੇਲੀ ਗੁਰੂ ਘਰ ਦੀ ਸੀ। ਮਹਾਰਾਜ ਅਨੰਦਪੁਰ ਸਾਹਿਬ ਤੋਂ ਤੀਰ, ਬਰੂਦ, ਗੋਲੀ ਛਿੱਕਾ, ਢਾਲੇ, ਤਲਵਾਰੇ, ਬਰਛੇ ਇੱਥੇ ਬੜੇ ਚਿਰ ਤੋਂ ਫੈਕਟਰੀਆਂ ਚੋਂ ਬਣਾ ਬਣਾ ਕੇ ਇੱਥੇ ਜਮ੍ਹਾਂ ਕਰਦੇ ਪਏ ਸੀ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵਰਤਣ ਵਾਸਤੇ। ਮਹਾਰਾਜ ਰਵਾ ਰਵੀ ਆਏ ਤੇ ਆਪਣੀ ਹਵੇਲੀ 'ਚ ਵੜ ਗਏ। ਇਸ ਪਿੰਡ ਦਾ ਚੌਧਰੀ ਸੀ ਭਾਈ ਚਮਕੌਰਾ। ਇਹ ਚਮਕੌਰਾ ਮੁਗਲਾਂ ਦਾ ਟੌਟ ਸੀ।
ਇਹਨੇ ਅੱਗੋਂ ਬਾਹਰੋਂ ਆ ਕੇ ਹਵੇਲੀ ਨੂੰ ਤਾਲਾ ਲਾ ਦਿੱਤਾ। ਸਾਧ ਸੰਗਤ ਜੀ, ਇਹ ਜੱਟ ਘਰਾਣੇ ਦੇ ਵਿੱਚੋਂ ਚਮਕੌਰਾ, ਬਲੌਰਾ ਤੇ ਬੀਬੀ ਛੰਨੋ, ਇਹ ਤਿੰਨ ਭੈਣ ਭਰਾ ਹੋਏ। ਚਮਕੌਰਾ ਮੁਗਲਾਂ ਦਾ ਟੌਟ ਹੈ, ਇਹਨੇ ਹਵੇਲੀ ਨੂੰ ਤਾਲਾ ਲਾ ਦਿੱਤਾ। ਘਰੇ ਗਿਆ, ਕਾਗਜ਼ ਚੁੱਕਿਆ, ਸ਼ਾਹੀ ਚੁੱਕੀ, ਕਲਮ ਚੁੱਕੀ, ਵਜੀਦ ਖਾਨ ਨੂੰ ਚਿੱਠੀ ਲਿਖੀ, ਲੰਬੇ ਸਮੇਂ ਤੋਂ ਘੇਰਾ ਪਾ ਕੇ, ਫੌਜ ਮਰਵਾ ਕੇ, ਜਿਸ ਗੁਰੂ ਗੋਬਿੰਦ ਨੂੰ ਤੁਸੀਂ ਫੜ ਨਹੀਂ ਸਕੇ, ਮੈਂ ਕੈਦ ਕਰ ਲਿਆ, ਆ ਜਾਓ ਤੇ ਫੜ ਲਓ। ਜਦੋਂ ਪਤਾ ਚੱਲਿਆ ਉਹਦੇ ਛੋਟੇ ਭਰਾ ਨੂੰ, ਉਹਦੀ ਭੈਣ ਨੂੰ, ਉਹ ਭੱਜੇ ਆਏ, ਆਣ ਕੇ ਤਾਲਾ ਤੋੜਿਆ ਤੇ ਸਤਿਗੁਰਾਂ ਤੋਂ ਮਾਫੀਆਂ ਮੰਗੀਆਂ, ਘਰ ਗਏ, ਲੰਗਰ ਪਕਾ ਕੇ ਲਿਆਏ, ਲੰਗਰ ਛਕਾਇਆ ਤੇ ਨਾਲ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਫੌਜ ਬੜੀ ਉਤਰੀ ਜਾਂਦੀ ਆ ਇਸ ਨਗਰ 'ਚ, ਚਾਰ ਚੁਫੇਰੇ ਘੇਰਾ ਪਾਈ ਜਾ ਰਹੀ ਆ, ਲੰਗਰ ਤੁਸੀਂ ਛਕ ਲਿਆ, ਇਹ ਨਾ ਹੋਵੇ ਤੁਸੀਂ ਘੇਰੇ ਵਿੱਚ ਫਸ ਜਾਓ ਤੇ ਨਿਕਲ ਜਾਓ ਇੱਥੋਂ, ਜੰਗਲ ਦੇਸ਼ ਨੂੰ ਚਲੇ ਜਾਓ। ਮਹਾਰਾਜ ਕਹਿਣ ਲੱਗੇ ਵੀ ਇੱਥੇ ਇਤਿਹਾਸ ਰਚਣਾ, ਜਾਣਾ ਨਹੀਂ, ਇੱਥੇ ਸ਼ਹੀਦੀ ਜਾਮ ਪੀਵਾਂਗੇ। ਉਹ ਬੀਬੀ ਛੰਨੋ ਕਹਿਣ ਲੱਗੀ ਵੀ ਮੈਂ ਵੀ ਸ਼ਹੀਦ ਹੋਵਾਂਗੀ, ਮੈਂ ਵੀ ਸੱਚੇ ਪਾਤਸ਼ਾਹ ਤੇਰੇ ਚਰਨਾਂ ਨਾਲ ਜੁੜੀ ਆ। ਮਹਾਰਾਜ ਕਹਿਣ ਲੱਗੇ ਵੀ ਤੁਸੀਂ ਇੱਥੇ ਨਹੀਂ, ਤੁਹਾਨੂੰ ਇੱਕ ਸੇਵਾ ਬਖਸ਼ਦੇ ਆ, ਤੁਸੀਂ ਉਹ ਸੇਵਾ ਨਿਭਾਉਣੀ ਹੈ। ਐਦਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਿਰਾਜੇ ਆ, ਐਦਾਂ ਸਿੰਘ ਬਿਰਾਜੇ ਆ। ਕਲਗੀਧਰ ਪਾਤਸ਼ਾਹ ਜੀ ਨੇ ਉਂਗਲ ਫੇਰੀ ਤੇ ਕਹਿਣ ਲੱਗੇ, ਆਹ ਜਿਹੜੇ ਸ਼ਹੀਦ ਹੈ ਨਾ, ਜਿੰਦਾ ਬੈਠੇ ਅੱਗੇ ਮਹਾਰਾਜ ਜੀ। ਮਹਾਰਾਜ ਕਹਿੰਦੇ, ਆਹ ਜਿਹੜੇ ਸ਼ਹੀਦ ਹੈ ਨਾ, ਤੁਸੀਂ ਇਹਨਾਂ ਦੇ ਸਰੀਰ ਦਾ ਸੰਸਕਾਰ ਕਰਨਾ, ਅਗਨ ਭੇਟ ਕਰਨਾ। ਜਾਓ, ਤੁਸੀਂ ਬਾਲਣ ਦਾ ਪ੍ਰਬੰਧ ਕਰੋ। ਬੀਬੀ ਛੰਨੋ ਕਹਿਣ ਲੱਗੀ, ਮਹਾਰਾਜ, ਮੈਂ ਵੀ ਇਹਨਾਂ ਵੀਰਾਂ ਨਾਲ ਸ਼ਹੀਦ ਹੋਣਾ। ਉਸ ਰਾਤ ਕਲਗੀਧਰ ਪਾਤਸ਼ਾਹ ਜੀ ਨੇ ਇਸ ਕੱਚੀ ਗੜ੍ਹੀ ਦੇ ਅੰਦਰ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਉਹਨਾਂ ਦੋਨਾਂ ਭੈਣ ਭਰਾਵਾਂ ਨੂੰ ਛਕਾਈ ਤੇ ਬਲੌਰੇ ਤੋਂ ਬਲੌਰ ਸਿੰਘ ਬਣਿਆ ਤੇ ਛੰਨੋ ਤੋਂ ਸ਼ਰਨ ਕੌਰ ਬਣੀ। ਉਹਨਾਂ ਨੂੰ ਗੜ੍ਹੀ ਚੋਂ ਬਾਹਰ ਕੱਢ ਦਿੱਤਾ। ਬੀਬੀ ਛੰਨੋ ਨੇ ਅਰਦਾਸ ਕੀਤੀ ਕਿ ਮੈਂ ਵੀ ਇਹਨਾਂ ਸ਼ਹੀਦਾਂ ਨਾਲ ਸ਼ਹੀਦ ਹੋਣਾ। ਚਲੇ ਗਏ, ਬਾਲਣ ਦਾ ਪ੍ਰਬੰਧ ਕਰਦੇ। ਦਿਨ ਚੜ੍ਹਦੇ ਨੂੰ ਫੌਜ ਨੇ ਘੇਰਾ ਪਾ ਲਿਆ। ਕਲਗੀਧਰ ਪਾਤਸ਼ਾਹ ਆਪ ਲਿਖਦੇ ਆ ਕਿ 10 ਲੱਖ ਫੌਜ ਚੜ੍ਹ ਕੇ ਆ ਗਈ, ਜਿਹਦੇ ਵਿੱਚ ਮੁਗਲ, ਪਠਾਨ, ਗੁੱਜਰ, ਤੁਰਕ ਤੇ 22 ਧਾਰ ਦੇ ਰਾਜੇ।
ਦਿਨ ਚੜ੍ਹਿਆ, ਲੋਅ ਲੱਗੀ ਤੇ ਧੌਂਸੇ ਨਗਾਰੇ ਵੱਜੇ, ਨਰਸਿੰਗੇ ਵੱਜੇ, ਹਾਥੀ ਚੰਘਾੜੇ, ਜੰਗ ਸ਼ੁਰੂ ਹੋ ਗਿਆ। ਤੇ ਇਧਰ ਗੜ੍ਹੀ ਦੇ ਵਿੱਚੋਂ ਭਾਈ ਦਇਆ ਸਿੰਘ, ਜਿਹੜੇ ਪੰਜਾਂ ਪਿਆਰਿਆਂ ਦੇ ਖੱਤਰੀ ਬਰਾਦਰੀ ਦੇ ਵਿੱਚੋਂ ਜਥੇਦਾਰ ਹੈ, ਬਾਬਾ ਅਜੀਤ ਸਿੰਘ ਗੁਰੂ ਗੋਬਿੰਦ ਸਿੰਘ ਦੇ ਵੱਡੇ ਸਾਹਿਬਜ਼ਾਦੇ, ਬਾਬਾ ਸੁੱਖਾ ਸਿੰਘ ਜੀ ਬਾਬਾ ਜੀਵਨ ਸਿੰਘ ਦੇ ਵੱਡੇ ਸਾਹਿਬਜ਼ਾਦੇ ਤੇ ਨਾਲ ਹੋਰ ਸਿੰਘ, ਪੰਜਾਂ ਸਿੰਘਾਂ ਦਾ ਜਥਾ ਗੜ੍ਹੀ ਚੋਂ ਬਾਹਰ ਕੱਢਿਆ। ਉੱਪਰੋਂ ਸਿੰਘਾਂ ਨੇ ਤੀਰਾਂ ਦੀ ਤੇ ਗੋਲੀਆਂ ਦੀ ਵਰਖਾ ਕਰਕੇ ਉਹਨਾਂ ਨੂੰ ਕਵਰੇਜ ਦਿੱਤੀ, ਜੰਗ ਦੇ ਮੈਦਾਨ ਤੱਕ ਭੇਜਿਆ। ਪਹਿਲੇ ਵਜੀਦ ਖਾਨ ਨੇ ਸੋਚਿਆ ਕਿ ਇਹ ਗੋਬਿੰਦ ਸਿੰਘ ਦਾ ਪੁੱਤਰ ਹੈ, ਇਹਨੂੰ ਜਿੰਦਾ ਫੜੀਏ। ਘਮਸਾਨ ਦਾ ਯੁੱਧ ਹੋਇਆ। ਹੁਣ ਬਹੁਤ ਸਾਰੀ ਮੁਗਲੀਆ ਹਕੂਮਤ ਦਾ ਨੁਕਸਾਨ ਹੋ ਗਿਆ। ਵਾਹਣ ਪਾਈ ਤੁਰੇ ਆਉਂਦੇ ਪੰਜੇ। ਵਜ਼ੀਰ ਖਾਨ ਨੇ ਰੌਲਾ ਪਾਇਆ ਕਿ ਇਹਨਾਂ ਨੂੰ ਸਮਾਪਤ ਕਰੋ, ਨੁਕਸਾਨ ਕਰ ਰਹੇ ਆਪਣਾ। ਤੀਰਾਂ ਦੀ ਤੇ ਗੋਲੀਆਂ ਦੀ ਵਰਖਾ ਕਰਕੇ ਉਹ ਸ਼ਹੀਦ ਕੀਤੇ। ਇੱਥੇ ਕਈ ਇਤਿਹਾਸਕਾਰ, ਕਈ ਪ੍ਰਚਾਰਕ ਸਟੇਜਾਂ ਤੇ ਬੋਲ ਦਿੰਦੇ ਆ ਕਿ ਕਿਰਪਾਨਾਂ ਦੇ 300 ਫੱਟ ਲੱਗੇ, ਕੋਈ 500 ਫੱਟ ਕਿਰਪਾਨਾਂ ਦੇ ਕਹਿੰਦਾ। ਸਾਧ ਸੰਗਤ ਜੀ, ਜਿਹੜੇ ਖਿਡਾਰੀ ਹੁੰਦੇ ਆ ਨਾ, ਜੇ 300 ਫੱਟ ਲੱਗ ਜੇ, 500 ਫੱਟ ਲੱਗ ਜੇ, ਤੇ ਉਹ ਖਿਡਾਰੀ ਕਾਹਦਾ ਫਿਰ? ਇਸ ਜੰਗ ਨਾਮੇ ਦਾ ਲਿਖਾਰੀ ਹੈ ਕਾਜੀ ਹਜ਼ਰਤ ਨੂਰ ਮੁਹੰਮਦ। ਉਹ ਲਿਖਦਾ ਕਿ ਵਾਗ ਰੋਲੇ ਵਾਂਗੂ ਘੁੰਮਦੇ ਸੀ, ਪਤਾ ਤੱਕ ਨਹੀਂ ਸੀ ਚੱਲਦਾ। ਇੱਕ ਵੀ ਫੱਟ ਉਹਨਾਂ ਨੂੰ ਕਿਰਪਾਨ ਜਾਂ ਬਰਛੇ ਦਾ ਨਹੀਂ ਲੱਗਾ। ਉਹਨਾਂ ਨੂੰ ਸ਼ਹੀਦ ਕੀਤਾ ਤੇ ਗੋਲੀਆਂ ਨਾਲ, ਤੀਰਾਂ ਨਾਲ। ਦੂਸਰਾ ਜਥਾ ਤੋਰਿਆ ਭਾਈ ਮੋਹਕਮ ਸਿੰਘ ਦੀ ਕਮਾਂਡ ਥੱਲੇ, ਸਤਿਗੁਰਾਂ ਦੇ ਛੋਟੇ ਸਾਹਿਬਜ਼ਾਦੇ ਜੁਝਾਰ ਸਿੰਘ, ਬਾਬਾ ਜੀਵਨ ਸਿੰਘ ਦੇ ਛੋਟੇ ਸਾਹਿਬਜ਼ਾਦੇ ਸੇਵਾ ਸਿੰਘ ਤੇ ਬਾਬਾ ਜੀਵਨ ਸਿੰਘ ਜੀ ਦੇ ਰਿਸ਼ਤੇ ਦੇ ਵਿੱਚੋਂ ਸਹੁਰਾ ਸਾਹਿਬ ਭਾਈ ਖਜਾਨ ਸਿੰਘ। ਪੰਜਾਂ ਕੁ ਸਿੰਘਾਂ ਦਾ ਜਥਾ ਫੇਰ ਗਿਆ। ਐਵੇਂ ਹੀ ਘਮਸਾਨ ਫੇਰ ਹੋਇਆ। ਹੁਣ ਜਦੋਂ ਉਧਰੋਂ ਉਹ ਵੀ ਪੰਜ ਸ਼ਹੀਦ ਹੋ ਗਏ ਤੇ ਉਧਰੋਂ ਸੂਰਜ ਵੀ ਥੱਕ ਗਿਆ, ਵਿਸ਼ਰਾਮ ਨੂੰ ਚਲਾ ਗਿਆ। ਜੰਗ ਬੰਦ ਹੋ ਗਈ। ਫਿਰ ਬਲੌਰ ਸਿੰਘ ਤੇ ਬੀਬੀ ਸ਼ਰਨ ਕੌਰ ਘਰੋਂ ਪ੍ਰਸ਼ਾਦਾ ਬਣਾ ਕੇ ਲਿਆਏ ਤੇ ਜਿਹੜੇ ਗੜ੍ਹੀ ਵਿੱਚ ਬਚੇ ਨੇ ਸਿੱਖ, ਉਹਨਾਂ ਨੂੰ ਲੰਗਰ ਪਾਣ ਛਕਾਇਆ, ਦੁੱਧ ਛਕਾਇਆ। ਦਿਨ ਚੜ੍ਹਿਆ, ਜੰਗ ਫੇਰ ਭਖ ਗਿਆ। ਪੰਜ ਪੰਜ ਸਿੰਘਾਂ ਦਾ ਜਥਾ ਗਿਆ। ਸ਼ਾਮਾਂ ਤੱਕ ਘਮਸਾਨ ਦਾ ਯੁੱਧ ਹੋਇਆ। ਸੂਰਜ ਥੱਕ ਗਿਆ, ਵਿਸ਼ਰਾਮ ਲਈ ਚਲਾ ਗਿਆ, ਜੰਗ ਬੰਦ ਹੋ ਗਈ।
ਗੜ੍ਹੀ ਵਿੱਚ ਕੇਵਲ ਸੱਤ ਸਿੰਘ ਬਚ ਗਏ। ਇਹ ਸੱਤ ਬਾਬਾ ਜੀਵਨ ਸਿੰਘ, ਇੱਕ ਪੰਜਾਂ ਪਿਆਰਿਆਂ ਦੇ ਵਿੱਚੋਂ ਬਾਬਾ ਧਰਮ ਸਿੰਘ, ਇੱਕ ਬਾਬਾ ਜੀਵਨ ਸਿੰਘ ਦਾ ਰਿਸ਼ਤੇ ਚੋਂ ਫੁੱਫੜ ਦਇਆ ਸਿੰਘ, ਇੱਕ ਮਾਨ ਸਿੰਘ, ਕੋਠਾ ਸਿੰਘ, ਮਦਨ ਸਿੰਘ ਤੇ ਦਲੀਪ ਸਿੰਘ। ਸੱਤ ਸਿੰਘ ਬਚ ਗਏ। ਕਲਗੀਧਰ ਪਾਤਸ਼ਾਹ ਰਹਿਰਾਸ ਦੇ ਦੀਵਾਨ ਤੋਂ ਬਾਅਦ ਵੀਰ ਰਸ ਵਿੱਚ ਭਾਸ਼ਣ ਦਿੱਤਾ ਤੇ ਨਾਲ ਕਿਹਾ ਕਿ ਕੱਲ੍ਹ ਨੂੰ ਗੁਰੂ ਦਾ ਬਚਨ ਪੂਰਾ ਕਰ ਦਿਓ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ। ਇਹ ਪੂਰਾ ਕਰ ਦਿਓ ਕੱਲ੍ਹ। ਕੱਲੇ ਕੱਲੇ ਸਿੰਘ ਦਾ ਜਥਾ ਜਾਵੇਗਾ, ਦੁਸ਼ਮਣ ਦਲ ਨੂੰ ਚੀਰਦਾ ਹੋਇਆ ਸ਼ਹੀਦੀ ਜਾਮ ਪੀਜੇਗਾ। ਪਹਿਲੇ ਜਥੇ ਦੇ ਵਿੱਚ ਗੋਬਿੰਦ ਸਿੰਘ ਜਾਏਗਾ। ਜਦੋਂ ਗੋਬਿੰਦ ਸਿੰਘ ਸ਼ਹੀਦ ਹੋ ਗਿਆ ਨਾ, ਤੇ ਉਦੋਂ ਤੁਸਾਂ ਵੀ ਜੈਕਾਰੇ ਛੱਡਣੇ, ਜਿੱਦਾਂ ਅਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਸਿੰਘਾਂ ਦੀ ਸ਼ਹੀਦੀ ਤੇ ਜੈਕਾਰੇ ਛੱਡੇ। ਜਾਓ, ਵਿਸ਼ਰਾਮ ਕਰੋ, ਕੱਲ੍ਹ ਤੁਸੀਂ ਜੰਗ ਲੜਨੀ ਹੈ। ਸਿੰਘ ਗੁਰੂ ਦਾ ਬਚਨ ਮੰਨਿਆ, ਦੋ ਪਹਿਰੇ ਤੇ ਆ, ਪੰਜ ਥੱਲੇ ਆ ਗਏ। ਜਿੱਥੇ ਜਿੱਥੇ ਜਗ੍ਹਾ ਮਿਲੀ ਉੱਥੇ ਉੱਥੇ ਬੈਠੇ ਆ ਤੇ ਘਬਰਾਏ ਹੋਏ ਆ ਤੇ ਸੋਚੀਂ ਡੁੱਬੇ ਆ ਵੀ ਕੱਲ੍ਹ ਨੂੰ ਕਲਗੀਆਂ ਵਾਲਾ ਸ਼ਹੀਦ ਹੋ ਜਾਏਗਾ, ਬਚਨ ਦਾ ਬਲੀ ਹੈ, ਇਹਨੂੰ ਕੋਈ ਟਾਲ ਨਹੀਂ ਸਕਦਾ। ਕੱਲ੍ਹ ਬਹੁਤ ਭਾਰੀ ਅਨਰਥ ਹੋਵੇਗਾ। ਐਨੇ ਨੂੰ ਪੰਜਾਂ ਪਿਆਰਿਆਂ ਵਿੱਚੋਂ ਇੱਕ ਪਿਆਰਾ ਬਚਿਆ, ਬਾਬਾ ਧਰਮ ਸਿੰਘ, ਜੱਟ ਘਰਾਣੇ ਚੋਂ, ਦਿੱਲੀ ਦਾ ਰਹਿਣ ਵਾਲਾ, ਹਸਤਨਾਪੁਰ ਦਾ। ਉੱਠਿਆ, ਬਾਬਾ ਜੀਵਨ ਸਿੰਘ ਜੀ ਦੇ ਮੋਢੇ ਤੇ ਹੱਥ ਰੱਖਿਆ ਤੇ ਕਹਿਣ ਲੱਗਾ, ਉੱਠ ਬਾਬਾ ਜੀਵਨ ਸਿੰਘਾ, ਗੁਰੂ ਗੋਬਿੰਦ ਸਿੰਘ ਨੂੰ ਗੜ੍ਹੀ ਚੋਂ ਬਾਹਰ ਕੱਢੀਏ। ਕਿਵੇਂ? ਬਾਬਾ ਜੀਵਨ ਸਿੰਘ ਕਹਿੰਦੇ, ਕਿਵੇਂ ਕੱਢੀਏ? ਉਹਨਾਂ ਹੁਕਮ ਸੁਣਾ ਦਿੱਤਾ, ਚੱਲ ਬੇਨਤੀ ਕਰਦੇ ਆ, ਆਪਾਂ ਬੇਨਤੀ ਕਰੀਏ। ਪੰਜੇ ਸਿੰਘ ਆ ਕੇ ਬੇਨਤੀ ਕੀਤੀ, ਸਤਿਗੁਰਾਂ ਨਾਮਨਜ਼ੂਰ ਕਰ ਦਿੱਤੀ। ਫਿਰ ਪੈਰ ਧੂ ਧੂ ਕੇ ਤੁਰਦੇ ਵਾਪਸ ਆ ਗਏ। ਥੋੜ੍ਹੇ ਚਿਰ ਬਾਅਦ ਫਿਰ ਬਾਬਾ ਧਰਮ ਸਿੰਘ ਨੇ ਹੌਸਲਾ ਕੀਤਾ, ਬਾਬਾ ਜੀਵਨ ਸਿੰਘ ਨੂੰ ਹੌਸਲਾ ਦਿੱਤਾ, ਬਾਬਾ ਜੀਵਨ ਸਿਆਂ, ਚੱਲ ਕਲਗੀਆਂ ਵਾਲੇ ਨੂੰ ਗੜੀ ਚੋਂ ਬਾਹਰ ਕੱਢੀਏ, ਏਦਾਂ ਨਹੀਂ ਹੋਣ ਦੇਣਾ। ਬਾਬਾ ਜੀਵਨ ਸਿੰਘ ਨਾਲੇ ਨੇਤਰਾਂ ਚੋਂ ਜਲ ਵਹਿ ਰਿਹਾ, ਨਾਲੇ ਜ਼ਬਾਨ ਕੰਬਦੀ ਪਈ ਹੈ ਤੇ ਕਹਿਣ ਲੱਗੇ, ਸਿੰਘ ਸਾਹਿਬ ਜੀ, ਬੇਨਤੀ ਤੇ ਉਹਨਾਂ ਨੇ ਪ੍ਰਵਾਨ ਨਹੀਂ ਕੀਤੀ, ਗੜੀ ਚੋਂ ਕਿੱਦਾਂ ਕੱਢ ਦਾਂਗੇ, ਕਿਵੇਂ ਕੱਢਾਂਗੇ? ਬਾਬਾ ਧਰਮ ਸਿੰਘ ਕਹਿਣ ਲੱਗੇ, ਬਾਬਾ ਜੀਵਨ ਸਿਆਂ, ਜਦੋਂ ਗੁਰੂ ਨੇ ਪੰਜ ਪਿਆਰੇ ਸਾਜੇ ਸੀ, ਖੰਡੇ ਬਾਟੇ ਦੀ ਪੌਲ ਦਿੱਤੀ ਸੀ, ਉਦੋਂ ਜਿਹੜਾ ਪੰਥ ਹੈ ਇਹ ਪੰਜਾਂ ਦੀ ਤਾਬਿਆ ਕਰ ਦਿੱਤਾ ਸੀ। ਤੇ ਜਦੋਂ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਲਈ ਸੀ ਤੇ ਆਪਣੇ ਆਪ ਨੂੰ ਪੰਥ ਦੀ ਤਾਬਿਆ ਕਰ ਦਿੱਤਾ ਸੀ। ਚੱਲ ਪੰਥ ਬਣ ਕੇ ਚੱਲੀਏ। ਹੁਣ ਪੰਜੇ ਸਿੰਘ ਪੰਥ ਬਣ ਕੇ ਆਏ। ਜਦੋਂ ਉੱਪਰ ਬੁਰਜ ਤੱਕ ਪਹੁੰਚੇ ਤੇ ਕਲਗੀਧਰ ਕਹਿੰਦੇ, ਉਹ ਸਿੰਘੋ ਤੁਸੀਂ ਫੇਰ ਆ ਗਏ। ਪੰਜੇ ਇੱਕ ਰਸ ਬੋਲੇ, ਸੱਚੇ ਪਾਤਸ਼ਾਹ ਪੰਥ ਆਇਆ। ਗੁਰੂ ਪਿਆਰਿਓ, ਕਲਗੀਧਰ ਪਾਤਸ਼ਾਹ ਇੱਕਦਮ ਬੁਰਜ ਤੋਂ ਉੱਠੇ, ਹੱਥ ਜੋੜੇ, ਸੀਸ ਝੁਕਾ ਦਿੱਤਾ, ਕਹਿੰਦੇ ਜੀ ਆਇਓ, ਜੀ ਆਇਓ, ਪੰਥ ਨੂੰ ਜੀ ਆਇਓ। ਪੰਥ ਕੀ ਹੁਕਮ ਲੈ ਕੇ ਆਇਆ? ਮਹਾਰਾਜ ਇਹ ਸਰੀਰ ਪੰਥ ਦਾ ਏ। ਕਹਿੰਦੇ ਜੀ ਬਿਲਕੁਲ ਪੰਥ ਦਾ ਏ। ਫਿਰ ਤੁਹਾਨੂੰ ਇੱਥੇ ਗਵਾਉਣ ਦਾ ਕੋਈ ਅਧਿਕਾਰ ਨਹੀਂ ਹੈ। ਪੰਥ ਹੁਕਮ ਲੈ ਕੇ ਆਇਆ ਕਿ ਤੁਸੀਂ ਦੁਸ਼ਮਣ ਦੀਆਂ ਨਜ਼ਰਾਂ ਤੋਂ ਚਲੇ ਜਾਓ, ਗੜੀ ਚੋਂ ਬਾਹਰ ਹੋ ਜਾਓ, ਦੁਸ਼ਮਣ ਦਲ ਤੋਂ ਦੂਰ ਚਲੇ ਜਾਓ, ਫੌਜ ਤਿਆਰ ਕਰੋ ਤੇ ਜ਼ੁਲਮ ਦੇ ਟਾਕਰੇ ਤੇ ਫੇਰ ਖੜੇ ਹੋ ਜਾਓ। ਗੁਰੂ ਪਿਆਰ ਵਾਲਿਓ, ਗੁਰੂ ਨੇ ਗੁਰੂ ਦਾ ਹੁਕਮਨਾਮਾ ਸੁਣਿਆ। ਜਦੋਂ ਹੁਕਮਨਾਮਾ ਗੁਰੂ ਦਾ ਸੁਣਿਆ ਤੇ ਗੁਰੂ ਸਾਹਿਬ ਜੀ ਜਦੋਂ ਸਰਸਾ ਨਦੀ ਆਪਣਾ ਜਦੋਂ ਅਨੰਦਪੁਰ ਸਾਹਿਬ ਬਹੁਤ ਸਾਰੇ ਸਿੰਘ ਸ਼ਹੀਦ ਹੋ ਰਹੇ ਆ, ਗੁਰੂ ਜਕਾਰੇ ਛੱਡਦਾ। ਅਨੰਦਪੁਰ ਛੱਡਿਆ, ਸਤਿਗੁਰੂ ਜਕਾਰੇ ਛੱਡਦੇ ਆ। ਸਰਸਾ ਨਦੀ ਤੇ ਬਹੁਤ ਨਿੱਜੀ ਜਾਨੋਂ ਪਿਆਰੇ ਗੁਰੂ ਦੇ ਜਰਨੈਲ ਸ਼ਹੀਦ ਹੋ ਗਏ। ਬਾਬਾ ਮੇਵਾ ਸਿੰਘ ਵਰਗੇ, ਵਧਾਵਾ ਸਿੰਘ ਵਰਗੇ, ਉਦੇ ਸਿੰਘ ਵਰਗੇ, ਭਾਈ ਬਚਿੱਤਰ ਸਿੰਘ ਨੂੰ ਮੌਤ ਦੇ ਵਿੱਚ ਜੂਝਦਾ, ਜ਼ਿੰਦਗੀ ਮੌਤ ਨਾਲ ਜੂਝਦਾ ਛੱਡ ਕੇ ਨਿਹੰਗ ਖਾਨ ਦੀ ਹਵੇਲੀ ਆ ਗਏ। ਜਕਾਰੇ ਛੱਡਦੇ ਆ। ਵੱਡੇ ਸਾਹਿਬਜ਼ਾਦੇ ਤੇ ਪਿਆਰੇ ਦਇਆ ਸਿੰਘ ਸ਼ਹੀਦ ਹੋਏ, ਜਕਾਰੇ ਛੱਡੇ। ਛੋਟੇ ਸਾਹਿਬਜ਼ਾਦੇ ਤੇ ਪੰਜ ਪਿਆਰੇ ਵਾਰੀ-ਵਾਰੀ ਸ਼ਹੀਦ ਹੋਏ, ਗੁਰੂ ਜਕਾਰੇ ਛੱਡਦਾ।
ਤੇ ਹੁਣ ਗੁਰੂ ਦੇ ਨੇਤਰਾਂ 'ਚ ਜਲ ਹੈ। ਭਾਈ ਧਰਮ ਸਿੰਘ ਨੇ ਮੰਗ ਕੀਤੀ ਵੀ ਇਹ ਕਿਉਂ, ਇਹ ਨੇਤਰਾਂ 'ਚ ਜਲ ਕਿਉਂ ਆ? ਮਹਾਰਾਜ ਕਹਿਣ ਲੱਗੇ, ਪੰਥ ਦੇ ਵਿਛੋੜੇ ਦਾ, ਮੈਂ ਪੰਥ ਤੋਂ ਵਿਛੜਨਾ ਨਹੀਂ ਸੀ ਚਾਹੁੰਦਾ, ਤੇ ਪੰਥ ਦਾ ਹੁਕਮ ਹੈ ਤੇ ਹੁਕਮ ਅੱਗੇ ਮਜਬੂਰ ਆ। ਉਹ ਪੀੜ ਝਲਕਦੀ ਹੈ। ਅਰਦਾਸ ਕੀਤੀ, ਪੰਥ ਦੇ ਅੱਗੇ ਕੁਝ ਕਾਰਜ ਕਰਨੇ ਹੈ, ਪੰਥ ਆਗਿਆ ਦਵੇ। ਪੰਥ ਨੇ ਆਗਿਆ ਦਿੱਤੀ। ਮਹਾਰਾਜ ਕਹਿਣ ਲੱਗੇ ਵੀ ਬਾਬਾ ਜੀਵਨ ਸਿੰਘ ਦਾ ਇਸ਼ਨਾਨ ਕਰਾਓ। ਇਸ਼ਨਾਨ ਕਰਾਇਆ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਚੋਲਾ ਉਤਾਰਿਆ ਤੇ ਬਾਬਾ ਜੀਵਨ ਸਿੰਘ ਜੀ ਨੂੰ ਉਹ ਚੋਲਾ ਪਹਿਨਾ ਦਿੱਤਾ। ਆਪਣੀ ਦਸਤਾਰ ਬਾਬਾ ਜੀਵਨ ਸਿੰਘ ਨੂੰ ਪਹਿਨਾ ਦਿੱਤੀ, ਉਹਦੇ ਉੱਤੇ ਕਲਗੀ ਸਜਾ ਦਿੱਤੀ। ਸਾਧ ਸੰਗਤ ਜੀ, ਇੱਥੇ ਬੜਾ ਵੱਡਾ ਇੱਕ ਭੁਲੇਖਾ ਹੈ। ਜਦੋਂ ਇਹ ਦਿਨ ਆਉਂਦਾ, ਬਹੁਤ ਸਾਰੇ ਇਤਿਹਾਸਕਾਰ ਸਟੇਜਾਂ ਤੇ ਬੋਲ ਦਿੰਦੇ ਕਿ ਕਲਗੀ ਤੋੜਾ ਬਾਬਾ ਸੰਗਤ ਸਿੰਘ ਨੂੰ ਮਿਲਿਆ, ਤੇ ਪੋਸਟਾਂ ਵੀ ਪੈਂਦੀਆਂ ਨੈਟ ਤੇ। ਗੁਰਬਿਲਾਸ ਪਾਤਸ਼ਾਹੀ ਛੇਵੀਂ, ਉਹਦੇ ਉੱਤੇ ਅਮੀਰੀ ਦੀ ਗੱਦੀ ਬਾਰੇ ਬੜਾ ਖੁੱਲ੍ਹ ਕੇ ਬੋਲਦਾ। 315 ਅੰਕ ਤੇ ਲਿਖਦਾ, ਕਹਿੰਦਾ, ਜੀਵਨ ਸਿੰਘ ਗੁਰ ਕਾ ਸਿੱਖ ਹੋਈ, ਗੁਰ ਸਭ ਭੇਦ ਨ ਜਾਣੋ ਕੋਈ, ਤਿਸ ਕੋ ਆਪਣੀ ਠੌਰ ਬਿਠਾਏ, ਦੇ ਗੁਰਿਆਈ ਮਾਥ ਟਿਕਾਈ। ਪੰਥ ਨੂੰ ਅਮੀਰੀ ਦੀ ਗੱਦੀ ਦੇ ਕੇ ਗਏ ਬੁਰਜ ਵਿੱਚ, ਜਿਹੜੀ ਛੇਵੇਂ ਪਾਤਸ਼ਾਹ ਤੋਂ ਚੱਲੀ ਸੀ। ਦੂਸਰਾ ਕਵੀ ਕੰਕਨ, ਇਹ ਵੀ ਗੁਰੂ ਦਾ ਸਮਕਾਲੀ ਕਵੀ, ਇਹ ਲਿਖਦਾ, ਨਿਜ ਕਲਗੀ ਸਿਰ ਦਈ ਸਜਾਏ, ਦੀ ਪੁਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੋਬਿੰਦ ਸਿੰਘ ਜਾਏ। ਤੀਜਾ ਕਵੀ, ਇਹ ਵੀ ਗੁਰੂ ਦਾ ਸਮਕਾਲੀ ਕਵੀ, ਜਿਹਨੇ ਰਹਿਤਨਾਮੇ ਲਿਖੇ, ਭਾਈ ਗੁਰਬਖਸ਼ ਸਿੰਘ। ਇਹ ਲਿਖਦਾ, ਅੰਤ ਅਕੇਲਾ ਗੜ੍ਹੀ ਮੈਂ ਬੰਦੂਕੀ ਪ੍ਰਵੀਨ, ਜੀਵਨ ਸਿੰਘ ਰੰਗਰੇਟੜਾ ਜੂਝ ਗਇਓ ਸੰਗ ਦੀਨ, ਵਜੀਦਾ ਅਤ ਪ੍ਰਸੰਨ ਭਇਓ, ਲਿਓ ਮਾਰ ਗੋਬਿੰਦ। ਉਹਨੂੰ ਭੁਲੇਖਾ ਸੀ ਵੀ ਗੋਬਿੰਦ ਨੂੰ ਮਾਰ ਲਿਆ। ਵਜੀਦਾ ਅਤ ਪ੍ਰਸੰਨ ਭਇਓ, ਲਿਓ ਮਾਰ ਗੋਬਿੰਦ, ਦਿੱਲੀ ਧਾਇਓ ਸੀਸ ਲੈ, ਖੁਸ਼ੀ ਕਰਨ ਨਰਿੰਦ। ਚੌਥਾ ਗੁਰੂ ਆਪਣਾ ਤੁਹਾਡਾ ਵਰਤਮਾਨ ਦਾ ਕਵੀ ਭਾਈ ਰਤਨ ਸਿੰਘ ਜੀ ਭੰਗੂ, ਗ੍ਰੰਥ ਦਾ ਨਾਮ ਹੈ ਪੰਥ ਪ੍ਰਕਾਸ਼। ਉਹ ਲਿਖਦਾ, ਜੀਵਨ ਸਿੰਘ ਰੰਗਰੇਟੜਾ ਬੰਦੂਕੀ ਖੂਬ ਅਖਵਾਏ, ਇੱਕ ਬੁਰਜ ਸੋ ਮਗ ਦਇਓ ਏਕ ਲਹੀ ਚੌਥਾ। ਬੰਦੂਕੀ ਦਾ ਅਰਥ ਹੁੰਦਾ ਨਿਸ਼ਾਨਚੀ, ਬੜਾ ਵੱਡਾ ਨਿਸ਼ਾਨਚੀ ਸੀ। ਉਹ ਇਹ ਲਿਖਦਾ, ਸਤਿਗੁਰਾਂ ਨੇ ਵਿਉਂਤਬੰਦੀ ਕਰ ਦਿੱਤੀ। ਹੁਣ ਇੱਕ ਦੇ ਸਿਰ ਤੇ ਕਲਗੀ ਤੋੜਾ, ਪਿੱਛੇ ਬਚੇ 6 ਸਿੰਘ। ਤਿੰਨ ਸਿੰਘ ਗੁਰੂ ਨੇ ਜਿਹੜੀ ਅਮੀਰੀ ਦੀ ਗੱਦੀ ਪੰਥ ਨੂੰ ਦਿੱਤੀ, ਉਸ ਪੰਥ ਨਾਲ ਛੱਡ ਦਿੱਤੇ। ਮਦਨ ਸਿੰਘ, ਕੋਠਾ ਸਿੰਘ, ਦਲੀਪ ਸਿੰਘ, ਇਹ ਗੜ੍ਹੀ 'ਚ ਬਾਬਾ ਜੀਵਨ ਸਿੰਘ ਨਾਲ ਛੱਡ ਦਿੱਤੇ। ਤੇ ਤਿੰਨ ਸਿੰਘ ਪੀਰੀ ਦੀ ਗੱਦੀ ਜਿਹੜੀ ਹੁਣ ਸ਼ਬਦ ਗੁਰੂ ਆ, ਇਹ ਗੁਰੂ ਗੋਬਿੰਦ ਸਿੰਘ ਨਾਲ। ਭਾਈ ਦਇਆ ਸਿੰਘ ਜਿਹੜੇ ਪੰਜਾਂ ਪਿਆਰਿਆਂ ਵਾਲੇ ਸੀ, ਉਹ ਸ਼ਹੀਦ ਹੋ ਗਏ। ਇਹ ਦਇਆ ਸਿੰਘ ਬਾਬਾ ਜੀਵਨ ਸਿੰਘ ਜੀ ਦੇ ਰਿਸ਼ਤੇ ਚੋਂ ਫੁੱਫੜ ਲੱਗਦੇ ਆ। ਭਾਈ ਦਇਆ ਸਿੰਘ, ਪੰਜਾਂ ਪਿਆਰਿਆਂ ਵਾਲੇ ਧਰਮ ਸਿੰਘ ਤੇ ਤੀਸਰੇ ਭਾਈ ਮਾਨ ਸਿੰਘ, ਇਹ ਤਿੰਨ ਗੁਰੂ ਦੇ ਨਾਲ ਗਏ। ਸਿੰਘਾਂ ਨੂੰ ਦੱਸ ਦਿੱਤਾ ਕਿ ਜਦੋਂ ਅਸੀਂ ਮੁਗਲ ਸੁੱਤੇ ਹੋਏ ਨੇ, ਉਹਨਾਂ ਦੇ ਵਿਚਾਲੇ ਜਾ ਕੇ ਜੈਕਾਰਾ ਛੱਡਾਂਗੇ, ਤੁਸੀਂ ਤੀਰਾਂ ਦੇ ਨਾਲ ਮਸ਼ਾਲਾਂ ਬੁਝਾ ਦੇਣੀਆਂ। ਇਵੇਂ ਹੀ ਹੋਇਆ। ਸਤਿਗੁਰੂ ਨੇ ਸੁੱਤੇ ਪਏ ਮੁਗਲਾਂ ਦੇ ਵਿਚਾਲੇ ਜਾ ਕੇ ਤਾੜੀ ਮਾਰੀ, ਕਿਉਂਕਿ ਜਗਾਉਣੇ ਸੀ। ਤਾੜੀ ਮਾਰ ਕੇ ਜਗਾਏ, ਜਗਾ ਕੇ ਜੈਕਾਰਾ ਛੱਡ ਕੇ ਦੱਸਿਆ ਕਿ ਹਿੰਦ ਦਾ ਪੀਰ ਜਾ ਰਿਹਾ, ਕਿਸੇ 'ਚ ਹਿੰਮਤ ਹੈ ਤਾਂ ਫੜ ਲਓ। ਸਿੰਘਾਂ ਨੇ ਮਸ਼ਾਲਾਂ ਬੁਝਾਤੀਆਂ। ਸਾਰੀ ਰਾਤ ਮੁਗਲ ਆਪਸ ਵਿੱਚ ਲੜਦੇ ਰਹੇ। ਦਿਨ ਚੜ੍ਹਿਆ, ਪਤਾ ਲੱਗਾ ਵੀ ਆਪਾਂ ਤੇ ਆਪਸ ਵਿੱਚ ਹੀ ਲੜਦੇ ਪਏ। ਕੱਲਾ ਕੱਲਾ ਗੜ੍ਹੀ ਚੋਂ ਸਿੰਘ ਨਿਕਲ ਕੇ ਲੜਿਆ, ਸ਼ਹੀਦ ਹੋਇਆ, ਪਿੱਛੇ ਬਾਬਾ ਜੀਵਨ ਸਿੰਘ ਬਚ ਗਿਆ ਕੱਲਾ। ਪਹਿਲੇ ਦੋ ਬੰਦੂਕਾਂ ਚਲਾਉਂਦੇ ਆ, ਹੁਣ ਬਰੂਦ ਮੁੱਕ ਗਿਆ ਤੇ ਬੰਦੂਕਾਂ ਸੁੰਨ ਹੋ ਗਈਆਂ। ਹੁਣ ਗੁਰੂ ਦਾ ਨੌਟੰਕੀ ਤੀਰ ਕਮਾਨ ਹੈ, ਇਹਦੀ ਵਿਆਖਿਆ ਨਾ ਕਰਾਂ ਕਿਉਂਕਿ ਸਰੋਪਾ ਪੈ ਗਿਆ, ਵੈਸੇ ਟਾਈਮ 1:15 ਦਾ ਹੈ, ਫਿਰ ਵੀ ਆਪਾਂ ਥੋੜੇ ਸਮੇਂ 'ਚ ਸਮਾਪਤੀ ਕਰਾਂਗੇ, ਸਾਰੀ ਗੱਲ ਰੱਖਾਂਗੇ। ਨੌਟੰਕੀ ਤੀਰ ਕਮਾਨ ਜਿਹਨੂੰ ਗਾਂਡਵ ਧਨੁਸ਼ ਕਿਹਾ ਜਾਂਦਾ, ਇਹ ਅਰਜਨ ਕੋਲ ਸੀ ਮਹਾਭਾਰਤ ਦੇ ਯੁੱਧ ਵਿੱਚ। ਉਹ ਗਾਂਡਵ ਧਨੁਸ਼ ਗੁਰੂ ਕਲਗੀਧਰ ਪਾਤਸ਼ਾਹ ਦਾ ਬਾਬਾ ਜੀਵਨ ਸਿੰਘ ਕੋਲ ਹੈ। ਗੁਰੂ ਗੋਬਿੰਦ ਸਿੰਘ ਜੀ ਉਹਦੇ ਉੱਤੇ ਜਦੋਂ ਵੀ ਤੀਰ ਚੜਾਉਂਦੇ ਸੀ, ਦੋ ਚੜਾਉਂਦੇ ਸੀ ਇਕੱਠੇ। ਚਮਕੌਰ ਗੜ੍ਹੀ ਦੇ ਵਿੱਚ, ਕੱਚੀ ਹਵੇਲੀ ਦੇ ਵਿੱਚ ਕਲਗੀਧਰ ਨੇ 10-10, 20-20 ਤੀਰ ਵੀ ਉਹਦੇ ਉੱਤੇ ਚਲਾਏ ਆ ਇਕੱਠੇ ਚੜਾ ਕੇ।
ਹੁਣ ਬਾਬਾ ਜੀਵਨ ਸਿੰਘ ਨੇ ਉਹ ਧੁਨਸ ਚੁੱਕ ਲਿਆ, ਗਾਂਡੀਵ ਧੁਨਸ। ਪੰਜ ਪੰਜ ਸੱਤ ਸੱਤ ਤੀਰ ਚੜਾ ਕੇ ਇੱਕੋ ਵਾਰੀ ਕੰਨ ਤੱਕ ਖਿੱਚ ਖਿੱਚ ਕੇ ਛੱਡਦੇ ਆ ਤੇ 10-10, 20-20 ਮੁਗਲਾਂ ਦੇ ਵਿੱਚ ਦੀ ਲੰਘਦੇ ਜਾਂਦੇ ਆ।